ਵਪਾਰੀ ਭਰਾਵਾਂ ਨੂੰ ਬੇਨਤੀ ਆ, ਸਾਡਾ ਬੜਾ ਮਨ ਖੁਸ਼ ਹੋਇਆ। ਬਾਪੂ ਜੀ ਵੱਲੋਂ ਵਿਸ਼ੇਸ਼ ਧੰਨਵਾਦ ਹੈ ਤੁਹਾਡਾ ਵਪਾਰੀਆਂ ਦਾ, ਇਲਾਕੇ ਦੇ ਦੁਕਾਨਦਾਰਾਂ ਦਾ। ਦੇਖੋ, ਇਹਨਾਂ ਸਿਆਸੀ ਪਾਰਟੀਆਂ ਨੇ ਸਾਨੂੰ ਵੰਡਿਆ ਹੋਇਆ ਜਾਤਾਂ ਪਾਤਾਂ ਦੇ ਵਿੱਚ, ਧਰਮਾਂ ਦੇ ਵਿੱਚ। ਵਪਾਰੀਆਂ ਦੀ ਗੱਲ ਕੀਤੀ, ਉਸ ਗੱਲ ਨੂੰ ਵੀ ਭਾਈ ਸਾਹਿਬ ਦੀਪ ਭਾਈ ਦੇ ਜਾਣ ਤੋਂ ਬਾਅਦ ਭਾਈ ਅਮ੍ਰਿਤਪਾਲ ਸਿੰਘ ਨੇ ਉਸ ਗੱਲ ਨੂੰ ਅੱਗੇ ਤੋਰਿਆ ਅਤੇ ਉਸ ਗੱਲ ਨੂੰ ਅੱਗੇ ਤੋਰਦੇ ਹੋਏ, ਰੋਕੋ ਜੀ, ਭਾਈ ਅਮ੍ਰਿਤਪਾਲ ਸਿੰਘ ਜੀ ਨੇ ਚੜ੍ਹਦੀ ਕਲਾ ਦੇ ਨਾਲ
ਆਪਣਾ ਨਾਮ ਦੱਸ ਕੇ ਫਿਰ ਸ਼ੁਰੂ ਕਰਿਓ।
ਹਾਂਜੀ, ਮੈਂ ਤਰਸੇਮ ਸਿੰਘ,
ਬੜਾ ਧੰਨਵਾਦ ਸਾਡੇ ਸਾਰੇ ਸਨਾਤਨੀ ਭਰਾਵਾਂ ਦਾ, ਜਿਨ੍ਹਾਂ ਨੇ ਭਾਈ ਅਮ੍ਰਿਤਪਾਲ ਸਿੰਘ ਨੂੰ ਸਪੋਰਟ ਕੀਤੀ
ਇੱਕ ਮਿੰਟ।
ਹਾਂਜੀ, ਅੱਜ ਦਾ ਤੁਸੀਂ ਰੋਡ ਸ਼ੋਅ ਕਰ ਰਹੇ ਆ ਭਾਈ ਅਮ੍ਰਿਤਪਾਲ ਸਿੰਘ ਜੀ ਦੇ ਹੱਕ ਵਿੱਚ, ਤੇ ਕੀ ਕਹਿਣਾ ਚਾਹੁੰਦੇ ਹੋ? ਆਈਡੀ ਹੇਠ ਰੱਖ ਲਓ, ਇਹ ਹੇਠ ਰੱਖ ਲਓ।
ਅਸੀਂ ਜੀ ਪਹਿਲਾਂ ਤਾਂ ਗੁਰੂ ਸਾਹਿਬ ਦਾ ਕਟਾਨ ਕੋਟ ਸ਼ੁਕਰ ਕਰਦੇ ਹਾਂ, ਫਿਰ ਸੰਗਤਾਂ ਦਾ ਜਿਹੜੇ ਸਾਰੇ ਭਾਈਚਾਰਿਆਂ ਤੋਂ ਉੱਪਰ ਉੱਠ ਕੇ ਇੱਕ ਸਹਿਯੋਗ ਦੇ ਰਹੀ ਆ, ਸਾਰੇ ਭਾਈਚਾਰਿਆਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਰੇ ਜਾਣੇ ਇਹ ਪੰਜਾਬ ਪੰਜਾਬੀਅਤ ਲਈ ਲੜ ਰਹੇ ਆ। ਜਿਹੜੇ ਸਾਡੇ 'ਚ ਵੰਡੀਆਂ ਪਾ ਰਹੇ ਸੀ, ਉਹਨਾਂ ਨੂੰ ਅਸੀਂ ਵਿਫਲ ਕਰ ਰਹੇ ਹਾਂ, ਉਹਨਾਂ ਦੀ ਨਹੀਂ ਚੱਲ ਰਹੀ, ਕਿਉਂਕਿ ਸਾਨੂੰ ਵੰਡਣ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਪਰ ਅਸੀਂ ਇੱਕ ਹਾਂ ਤੇ ਇੱਕ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਪੀਲ ਕਰਦੇ ਹਾਂ, ਸੁੱਖ ਸ਼ਾਂਤੀ ਨਾਲ ਪੰਜਾਬ ਦੀ ਚੜ੍ਹਦੀ ਕਲਾ ਲਈ ਸਾਰੇ ਜਾਣੇ ਆਪਾਂ ਰਲ ਮਿਲ ਕੇ ਸਾਰੇ ਭਾਈਚਾਰੇ ਕੰਮ ਕਰੀਏ। ਜੋ ਆਪਣੇ ਪੰਜਾਬ ਦੇ ਹੱਕ ਹਕੂਕ ਦਿੱਲੀ ਤੋਂ ਖੋਹੇ ਜਾ ਰਹੇ ਆ, ਉਹਨਾਂ ਵਾਸਤੇ ਆਪਾਂ ਸਾਰੇ ਜਣੇ ਰਲ ਕੇ ਲੜੀਏ।
ਨਾਮ ਕੀ ਹੈ ਬਾਬਾ ਜੀ ਤੁਹਾਡਾ?
ਮੇਰਾ ਨਾਮ ਤਰਸੇਮ ਸਿੰਘ, ਪਿਤਾ ਭਾਈ ਅਮ੍ਰਿਤਪਾਲ ਸਿੰਘ।
ਦਾਸ ਭਾਈ ਸੁਲੱਖਣ ਸਿੰਘ, ਦਮਦਮੀ ਟਕਸਾਲ ਜਥਾ ਭਿੰਡਰਾਂ, ਭਾਣੋ ਲੰਗਾ ਵਿਦਿਆਰਥੀ ਜਥਾ ਭਿੰਡਰਾਂ। ਅਸੀਂ ਸਮੁੱਚੇ ਸਿੰਘ ਭੁਜੰਗੀਏ ਵਿਦਿਆਲੇ ਵੱਲੋਂ ਜਿੰਨੇ ਵੀ ਸਿੰਘ ਭੁਜੰਗੀ ਅੱਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਜੋ ਗੁਰਮੁਖ ਪਿਆਰੇ ਭਾਈ ਅਮ੍ਰਿਤਪਾਲ ਸਿੰਘ ਜੀ ਇੱਕ ਬਹੁਤ ਵੱਡੇ ਜ਼ੁਲਮ ਦਾ ਸ਼ਿਕਾਰ ਹੋਏ, ਜਿਨ੍ਹਾਂ ਨੂੰ ਬਿਨਾਂ ਗੱਲ ਤੋਂ ਅੰਮ੍ਰਿਤ ਛਕਾਉਂਦਿਆਂ, ਲੋਕਾਂ ਦੇ ਧੀਆਂ ਪੁੱਤਾਂ ਨੂੰ ਨਸ਼ੇ ਤੋਂ ਛਡਾਉਂਦਿਆਂ ਉਹਨਾਂ ਨੂੰ ਬਿਨਾਂ ਕਿਸੇ ਕਾਰਨ ਤੋਂ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਕੀਤਾ NSA ਲਾ ਕੇ, ਬਾਕੀ 14-15 ਸਿੰਘ ਹੋਰ ਨਾਲ ਉਹਨਾਂ ਦੇ। ਤਾਂ ਲੋਕਤੰਤਰ ਦੇ ਤਰੀਕੇ ਮੁਤਾਬਕ ਉਹ ਗੁਰਮੁਖਾਂ ਨੂੰ ਗੁਰੂ ਕੇ ਪੰਥ ਵੱਲੋਂ, ਗੁਰੂ ਕੀ ਸੰਗਤ ਵੱਲੋਂ ਇਹ ਖਡੂਰ ਸਾਹਿਬ ਇਲਾਕੇ ਤੋਂ ਜੋ ਚੋਣ ਮੈਦਾਨ ਵਿੱਚ ਉਤਾਰਿਆ ਗਿਆ, ਉਹ ਚੋਣ ਮੁਹਿੰਮ ਦੇ ਅੱਜ ਜੋ ਰੋਡ ਸ਼ੋਅ ਹੈ ਕਪੂਰਥਲੇ ਤੋਂ ਸੁਲਤਾਨਪੁਰ ਸਾਹਿਬ, ਉਹ ਸ਼ੋਅ ਦੇ ਵਿੱਚ ਬੇਅੰਤ ਗੁਰੂ ਕੀ ਸੰਗਤ, ਇਲਾਕਾ ਨਿਵਾਸੀ, ਦੇਸ਼ ਵਿਦੇਸ਼ ਤੋਂ ਵੀ ਗੁਰਮੁਖ ਪਹੁੰਚੇ ਹੈ। ਬਹੁਤ ਜ਼ਿਆਦਾ ਇਹ ਚੋਣ ਮੁਹਿੰਮ ਦਾ ਅਖਾੜਾ ਜੋ ਭਖਿਆ ਹੋਇਆ ਹੈ, ਇਹਦੇ ਵਿੱਚ ਸਾਰਾ ਜਿੰਨਾ ਵੀ ਪੰਥ ਦਰਦੀ, ਜਿੰਨੇ ਵੀ ਨੌਜਵਾਨ, ਇੱਥੋਂ ਤੱਕ ਸ਼ਹਿਰ ਦੇ ਜਿੰਨੇ ਵੀ ਪਤਵੰਤੇ ਸੇਠ ਲੋਕ ਹੈ, ਉਹ ਵੀ ਆ ਸਰਦਾਰ ਸਤਿਕਾਰਯੋਗ ਕਾਲੜਾ ਕਾਲੀਆ ਜੀ ਸਾਹਿਬ, ਸੁਜੋ ਕਾਲੀਆ ਜੀ ਸਾਹਿਬ, ਇਹ ਜਿੰਨੇ ਵੀ ਭਾਈ ਪ੍ਰੇਮੀ ਆ ਸਾਰੇ, ਕਿ ਇਸ ਜੋ ਜ਼ੁਲਮ ਹੋ ਰਿਹਾ, ਜੋ ਪੰਜਾਬ ਨਾਲ ਧੱਕਾ ਹੋ ਰਿਹਾ ਨੌਜਵਾਨਾਂ ਨਾਲ, ਜੋ ਨਸ਼ੇ ਪੱਤੇ ਛੁਡਾਉਂਦਿਆਂ ਨੂੰ ਖਾਮਖਾਹ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ ਹੈ, ਇਹ ਦਰਦ ਭਾਈ ਇਹਨਾਂ ਨੂੰ ਵੀ ਹੈ। ਇਹ ਸਾਰੇ ਰਲ ਮਿਲ ਕੇ ਭਾਈ ਜਿੰਨੇ ਵੀ ਪੰਜਾਬ ਵਾਸੀ ਹੈ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿੰਨੇ ਵੀ ਪੰਜਾਬ ਦਾ ਦਰਦ ਰੱਖਣ ਵਾਲੇ ਹੈ, ਭਾਵੇਂ ਉਹ ਹਿੰਦੂ ਹੈ, ਭਾਵੇਂ ਸਿੱਖ ਹੈ, ਭਾਵੇਂ ਮੁਸਲਮਾਨ ਹੈ, ਕੋਈ ਵੀ ਹੈ, ਬਿਨਾਂ ਕਿਸੇ ਭਾਈ ਉਹ ਤੇ ਇਸ ਤਰ੍ਹਾਂ ਦਾ ਵਿਤਕਰਾ, ਬਿਨਾਂ ਕਿਸੇ ਦੀ ਇਹੋ ਜਿਹੀ ਸੋਚ ਬਣਾਇਆ, ਉਹ ਸਾਰੇ ਭਾਈ ਇੱਕ ਪੰਜਾਬ ਦੀ ਸੋਚ ਲੈ ਕੇ ਪੰਜਾਬ ਦੇ ਭਲੇ ਦੀ, ਨੌਜਵਾਨ ਬੇਰੁਜ਼ਗਾਰ ਹੋ ਰਹੇ ਹੈ, ਪੰਜਾਬ ਦੀ ਜਵਾਨੀ ਪ੍ਰਵਾਸ ਕਰ ਗਈ, ਕਿਸਾਨੀ ਦਾ ਮੰਦਾ ਹਾਲ ਹੈ, ਉਹ ਸਾਰੇ ਵਾਲੀ ਹਾਅ ਦਾ ਨਾਅਰਾ ਕੁੱਲ, ਭਾਵੇਂ ਕੋਈ ਦੁਕਾਨਦਾਰ ਹੈ, ਭਾਵੇਂ ਕੋਈ ਮਜ਼ਦੂਰ ਹੈ, ਭਾਵੇਂ ਕੋਈ ਕਿਸਾਨ ਹੈ, ਉਹ ਸਭ ਹੀ ਭਾਈ ਇਸ ਚੋਣ ਮੁਹਿੰਮ ਦੇ ਅਖਾੜੇ ਵਿੱਚ ਨਿੱਤਰਿਆ ਹੋਇਆ ਹੈ। ਅਸੀਂ ਵੀ ਦਮਦਮੀ ਟਕਸਾਲ ਦੇ ਵਿਦਿਆਰਥੀ ਇਸ ਭਾਈ ਅਮ੍ਰਿਤਪਾਲ ਸਿੰਘ ਜੀ ਦੀ ਚੋਣ ਮੁਹਿੰਮ ਦੇ ਵਿੱਚ ਕਿ ਭਾਈ ਇਹ ਚਿਹਰੇ ਨੂੰ ਜ਼ਰੂਰ ਇਹਦਾ ਬਣਦਾ ਮਾਣ ਵੀ ਮਿਲਣਾ ਚਾਹੀਦਾ ਹੈ, ਕਿਉਂਕਿ ਪੰਜਾਬ ਦਾ ਭਲਾ, ਬੇਅੰਤ ਨੌਜਵਾਨਾਂ ਨੂੰ ਨਸ਼ੇ ਤੋਂ ਛੁਡਾਇਆ, ਬੇਅੰਤ ਜਵਾਨਾਂ ਨੂੰ ਅੰਮ੍ਰਿਤ ਛਕਾ ਕੇ ਸਿੱਧੇ ਰਸਤੇ ਪਾਇਆ। ਜਿਹੜਾ ਐਸੀ ਚੰਗੀ ਸੋਚ ਵਾਲਾ ਨੌਜਵਾਨ ਹੈ, ਉਹਨੂੰ ਸਾਡੀਆਂ ਸਰਕਾਰਾਂ ਵੱਲੋਂ ਬਿਨਾਂ ਗੱਲ ਤੋਂ NSA ਲਾ ਕੇ ਭਾਈ ਜੇਲ੍ਹਾਂ 'ਚ ਡੱਕਿਆ। ਇਹ ਜ਼ੁਲਮ ਦੇ ਵਿਰੁੱਧ ਅਸੀਂ ਸਾਰੇ ਤੇ ਇੱਕ ਆਵਾਜ਼ ਹੋ ਕੇ ਮੋਢੇ ਨਾਲ ਮੋਢਾ ਜੋੜ ਕੇ ਸਾਰੇ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਜਿੰਨੇ ਵੀ ਭਾਈ ਕੋਈ ਹੈ ਪ੍ਰੇਮੀ, ਉਹ ਸਾਰੇ ਭਾਈ ਇਸ ਲਹਿਰ ਦੇ ਵਿੱਚ ਸ਼ਾਮਲ ਹੈ। ਤੇ ਰੋਡ ਸ਼ੋਅ ਚੱਲ ਰਿਹਾ ਹੈ। ਇਹ ਰੋਡ ਸ਼ੋਅ ਦੇ ਵਿੱਚ ਸਾਰੇ ਹੀ ਭਾਈ ਇਸ ਹਿੱਸਾ ਬਣ ਕੇ ਨਾਲ ਵਿਚਰ ਰਹੇ ਹੈ। ਸਾਰਿਆਂ ਨੂੰ ਸੱਦਾ ਹੈ ਭਾਈ, 1 ਤਰੀਕ ਨੂੰ ਇਸ ਜ਼ੁਲਮ ਦੇ ਵਿਰੁੱਧ ਆਪਣੀ ਵੋਟ ਦਿਓ, ਪੰਜਾਬ ਦੇ ਹੱਕ ਵਿੱਚ ਦਿਓ, ਪੰਜਾਬ ਦੇ ਹਿੱਤਾਂ ਵਿੱਚ ਦਿਓ, ਤਾਂ ਕਿ ਸਾਡੀ ਜਵਾਨੀ, ਕਿਸਾਨੀ, ਸਾਡਾ ਭਾਈ ਜੋ ਮਜ਼ਦੂਰ, ਸਾਡਾ ਜੋ ਭਾਈ ਇਸ ਤਰ੍ਹਾਂ ਜਿੰਨਾ ਵੀ ਇੰਡਸਟਰੀ ਵਰਗ ਹੈ ਜਾਂ ਜਿੰਨੇ ਵੀ ਭਾਈ ਸ਼ਹਿਰ ਦੇ ਤੇ ਇਸ ਤਰ੍ਹਾਂ ਸੇਠ ਲੋਕ, ਉਹ ਸਭ ਦਾ ਹੀ ਭਲਾ ਇਸ ਗੱਲ 'ਚ ਹੈ। ਪੰਜਾਬ ਦੇ ਹਿੱਤ ਦਾ ਇਹ ਵਚਨ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਆਪਣਾ ਕੀਮਤੀ ਵੋਟ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਦਈਏ 1 ਤਰੀਕ ਨੂੰ। ਵਾਹਿਗੁਰੂ ਜੀ
ਕਿਸ ਤਰ੍ਹਾਂ ਦੇਖਦੇ ਹੋ, ਇੱਕ ਪਾਸੇ ਭਾਜਪਾ, ਕਾਂਗਰਸ ਤੇ ਆਪ ਤੇ ਹੋਰ ਪਾਰਟੀਆਂ ਚੋਣ ਮੈਦਾਨ 'ਚ, ਦੂਜੇ ਪਾਸੇ ਅਮ੍ਰਿਤਪਾਲ ਜੀ ਹੈਗੇ ਆ ਮੈਦਾਨ 'ਚ, ਕਿਸ ਤਰ੍ਹਾਂ ਦੇਖਦੇ ਹੋ ਦੂਸਰੀ ਪਾਰਟੀਆਂ ਨੂੰ?
ਪਰ ਸਾਡਾ ਕਿਸੇ ਨਾਲ ਕੀ ਮੁਕਾਬਲਾ, ਸਾਡੀ ਕਿਸੇ ਨਾਲ ਕੀ ਟੱਕਰ ਆ? ਅਸੀਂ ਤਾਂ ਸਾਡੇ ਨਾਲ ਜ਼ੁਲਮ ਹੋ ਰਿਹਾ, ਅਸੀਂ ਤਾਂ ਜ਼ੁਲਮ ਵਿਰੁੱਧ ਆਵਾਜ਼ ਚੁੱਕਣ ਵਾਸਤੇ ਚੱਲੇ ਆਂ। ਨਾ ਸਾਨੂੰ ਕੋਈ ਇੰਨਾ ਚੋਣਾਂ ਦਾ ਸ਼ੌਂਕ ਹੈ, ਨਾ MP ਬਣਨ ਦਾ ਸ਼ੌਂਕ ਹੈ। ਸਾਡਾ ਸਿੰਘ ਤਾਂ ਗੁਰੂ ਦਾ ਅੰਮ੍ਰਿਤ ਦਾ ਪ੍ਰਚਾਰ ਕਰਦਾ ਸੀ, ਬਾਣੀ ਦਾ ਪ੍ਰਚਾਰ ਕਰਦਾ ਸੀ, ਲੋਕਾਂ ਦੇ ਧੀਆਂ ਪੁੱਤਾਂ ਨੂੰ ਨਸ਼ੇ ਛੁਡਾਉਂਦਾ ਸੀ, ਉਹ ਤੇ NSA ਲਾਈ। ਕੱਲ੍ਹ ਨੂੰ ਹੋਰ ਨੌਜਵਾਨ ਤੇ ਲੱਗੇਗੀ ਸਾਡੇ ਖਾਮਖਾਹ। ਕਿਉਂ ਨਹੀਂ ਕੋਈ ਪੰਜਾਬ ਦੀ ਗੱਲ ਕਰੇਗਾ? ਕੌਣ ਨਹੀਂ ਪੰਜਾਬ ਦਾ ਵਾਰਸ? ਪੰਜਾਬ 'ਚ ਵਸਣ ਵਾਲਾ ਹਰ ਕੋਈ ਪੰਜਾਬ 'ਚ ਵਸਣ ਵਾਲਾ ਪੰਜਾਬ ਦਾ ਵਾਰਸ ਆ, ਪੰਜਾਬ ਦਾ ਦਰਦ ਰੱਖਦਾ ਹੈ। ਆ ਇੱਥੇ ਬੈਠਿਆ ਸੇਠ ਜੀ ਦੇ ਕੋਲ, ਇਹਨੂੰ ਦਰਦ ਨਹੀਂ ਪੰਜਾਬ ਦਾ? ਹਰ ਇੱਕ ਨੂੰ ਦਰਦ ਹੈ ਪੰਜਾਬ ਦਾ। ਇਸ ਕਰਕੇ ਉਹ ਪੰਜਾਬ ਦਾ ਵਾਰਸ ਆ। ਸਾਡੀ ਨਾ ਕੰਪੈਰੀਜ਼ਨ ਹੀ ਨਹੀਂ ਕਿਸੇ ਨਾਲ ਸਾਡਾ, ਨਾ ਸਾਡਾ ਭਾਜਪਾ ਨਾਲ, ਨਾ ਸਾਡਾ ਕਾਂਗਰਸ ਨਾਲ। ਸਭ ਜ਼ੁਲਮ ਕਰੀ ਜਾਂਦੇ ਆ। ਜਦੋਂ ਕਦੋਂ ਦੇ ਬਣਨ ਲੱਗੇ, 70 ਸਾਲ ਹੋ ਗਏ ਵੋਟਾਂ ਪੈਂਦੀਆਂ ਨੂੰ, ਕੀ ਸਵਾਰਿਆ ਸਾਡਾ ਦੇਸ਼ ਦਾ ਅੱਜ ਤਾਈਂ? ਉਹੀ ਮੁੱਦੇ, ਉਹੀ ਬੇਰੁਜ਼ਗਾਰੀ, ਉਹੀ ਗਰੀਬੀ, ਉਹੀ ਧੱਕੇਸ਼ਾਹੀ। ਬਦਲਿਆ ਕੀ ਹੈ? ਕਿ ਕਾਹਦੀ ਆਜ਼ਾਦੀ ਮਾਣੀ ਅਸੀਂ? ਸਾਡੇ ਨੌਜਵਾਨ ਉਹ ਭਾਈ ਬਿਨਾਂ ਕਾਰਨ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਹੈ। ਅਸੀਂ ਕੀ ਹੈ ਇਸ ਆਜ਼ਾਦੀ ਦੇ ਮਾਇਨੇ ਮੰਨੀਏ? ਕੀ ਕਹੀਏ ਅਸੀਂ ਇਹਦੇ ਤੇ? ਕੀ ਸਾਡੀ ਇਹਦੇ ਨਾਲ ਕਿਸੇ ਨਾਲ ਕੰਪੈਰੀਜ਼ਨ ਹੈ?
ਜੇਲ੍ਹਾਂ ਦੇ ਵਿੱਚ ਜਿਹੜੇ ਪਹੁੰਚੇ, ਅਮ੍ਰਿਤਪਾਲ ਜੀ ਪਹੁੰਚੇ ਆ, ਇਸ ਨੂੰ ਆਪ ਸਰਕਾਰ ਦੀ ਵੀ ਦੇਣ ਕਹਿ ਸਕਦੇ ਆ ਤੇ ਭਾਜਪਾ ਦੀ ਦੇਣ ਤਾਂ ਹੈ ਹੀ ਆ।
ਬਾਬਾ ਜੀ, ਇਹ ਕਾਨੂੰਨ ਦਾ ਦੋਹਰਾ ਮਾਪਦੰਡ ਅਸੀਂ ਤਾਂ ਕਹਾਂਗੇ। ਦੇਣ ਕਿਸੇ ਦੀ ਵੀ ਕਹੋ, ਪਰ ਕਾਨੂੰਨ ਦਾ ਦੋਹਰਾ ਮਾਪਦੰਡ ਹੈ। ਕੀ ਭਾਜਪਾ ਨੂੰ ਨਹੀਂ ਦੀਂਹਦਾ ਸੈਂਟਰ ਵਿੱਚ ਕੌਣ ਹੈ? ਕੀ ਆਪ ਨੂੰ ਨਹੀਂ ਦੀਂਹਦਾ ਪੰਜਾਬ 'ਚ ਕੌਣ ਹੈ? ਅਸੀਂ ਐਡਾ ਕਿੱਡਾ ਕੁ ਜ਼ੁਲਮ ਕਰਤਾ ਵੀ ਸਾਡੇ ਨੌਜਵਾਨ ਨੂੰ ਤੁਸੀਂ ਡਿਬਰੂਗੜ੍ਹ ਭੇਜੋ ਐਨਓਸੀ ਲਾ ਕੇ? ਉਹ ਪ੍ਰਧਾਨ ਮੰਤਰੀ ਬਾਜੇਕਾ ਕਿੱਡਾ ਕੁ ਖੂੰਖਾਰ ਅੱਤਵਾਦੀ ਜਾਂ ਕੀ ਕੀ ਉਹਦਾ ਵਿਚਾਰ ਦਾ ਸਾਧ ਬੰਦਾ ਇੱਕ, ਉਸ ਨੂੰ ਕੋਈ ਉਹ ਕਿਹੜਾ ਮਾੜਾ ਮਾੜਾ ਅਨਸਰ ਲੱਗਦਾ ਹੈ? ਭਗਵੰਤ ਮਾਨ ਨੂੰ ਮਾੜਾ ਅਨਸਰ ਲੱਗਿਆ ਉਹ, ਬੀਜੇਪੀ ਨੂੰ ਮਾੜਾ ਅਨਸਰ, ਕਾਂਗਰਸ ਨੂੰ ਮਾੜਾ ਅਨਸਰ ਲੱਗਿਆ ਉਹ। ਅੰਮ੍ਰਿਤਪਾਲ ਦਾ ਕੀ ਕਸੂਰ ਹੈ? ਅੰਮ੍ਰਿਤ ਛਕਾਉਣਾ ਜ਼ੁਲਮ ਹੈ? ਨਸ਼ਾ ਛੁਡਾਉਣਾ ਜ਼ੁਲਮ ਹੈ?
ਲਾਸਟ ਸਵਾਲ ਆ ਵੀ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ, ਸ਼ਾਰਟ ਚ ਦੱਸੋ।
ਜਨਤਾ ਨੂੰ ਅਪੀਲ ਇਹੀ ਆ ਵੀ ਧੱਕੇ ਖਾਂਦੇ ਤਾਂ ਪਹਿਲਾਂ ਖਾਈ ਜਾਂਦੇ, 70 ਸਾਲ ਤੋਂ ਅੱਗੇ ਖਾਈ ਜਾਂਦੇ, ਖਾਈ ਜਾਓ ਭਾਈ। ਪਰ ਜੇ ਕੋਈ ਸੋਚ ਜਾਗੀ ਹੈ, ਜੇ ਕੋਈ ਮਨ 'ਚ ਹੈ ਵੀ ਕੁਛ ਜੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਗਵਾਹ ਹੈ, 40 ਸਾਲ ਕਿਸੇ ਨੂੰ ਫਾਹਾ ਨਹੀਂ ਦਿੱਤਾ ਗਿਆ, ਕਿਸੇ ਨਾਲ ਧੱਕਾ ਨਹੀਂ ਹੋਇਆ, ਨਾ ਹਿੰਦੂ ਨਾਲ ਨਾ ਮੁਸਲਮਾਨ ਨਾਲ, ਨਾ ਕਿਸੇ ਸਿੱਖ ਦਾ ਪੱਖ ਰੱਖਿਆ ਗਿਆ, ਹਰ ਇੱਕ ਦਾ ਇੱਕੋ ਜਿਹਾ ਪੱਖ। ਉਹ ਜਿਹੀ ਸੋਚ ਗੁਰੂ ਦੇ ਸਿੱਖ ਦੀ ਹੁੰਦੀ ਆ, ਕੋਈ ਵੀ ਗੁਰੂ ਦਾ।